ਬਲਵੀਰ ਸਿੰਘ ਜੀ, ਕੀ ਕੀ ਮੁਸ਼ਕਲ ਹੈ ਤੁਹਾਡੀ?
ਹਾਂਜੀ ਸਰ ਜੀ, ਭੁੱਲਰ ਸਾਹਿਬ, ਮੈਂ ਤਾਂ ਮੁਸ਼ਕਲਾਂ ਨਾਲ ਭਰਿਆ ਪਿਆ।
ਮੁਸ਼ਕਲਾਂ ਨਾਲ ਭਰੇ ਪਏ ਹੋ?
ਹਾਂਜੀ।
ਹਾਂਜੀ, ਦੱਸੋ ਕਿਹੜੀਆਂ ਕਿਹੜੀਆਂ ਨੇ?
ਮੇਰੇ ਇੱਕ ਤਾਂ ਤੀਹ ਪੈਂਤੀ ਸਾਲ ਹੋ ਗਏ ਨੇ, ਸਿਰ 'ਚ ਛਾਂ ਛਾਂ ਦੀ ਆਵਾਜ਼ ਆਉਂਦੀ ਕੰਨਾਂ 'ਚੋਂ।
ਛਾਂ ਛਾਂ ਦੀ ਆਵਾਜ਼ ਆਉਂਦੀ ਹੈ।
ਹਾਂਜੀ। ਦੂਜਾ ਨੰਬਰ ਮੇਰੇ ਰੀੜ੍ਹ ਦੀ ਮਣਕਿਆਂ 'ਚ ਫਰਕ ਹੈ।
ਰੀੜ ਐਲ ਫੋਰ ਐਲ ਫਾਈਵ ਦੱਸਿਆ ਸੀ ਤੁਸੀਂ।
ਐਲ ਫੋਰ ਐਲ ਫਾਈਵ, ਇੱਕ ਮੋਢਿਆਂ ਤੇ ਜਿੱਥੋਂ ਆਪਣੇ ਬਾਹਾਂ ਦੇ ਨਿਕਲਦੀ ਜੋੜ ਇੱਥੇ, ਇੱਕ ਮੋਢਿਆਂ ਦੇ ਥੱਲੇ, ਯਾਨੀ ਕਿ ਰੀੜ੍ਹ ਦੀ ਹੱਡੀ 'ਚ ਤਿੰਨ ਥਾਵਾਂ 'ਤੇ ਫਰਕ ਹੈ।
ਹਾਂਜੀ, ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ। ਇੱਕ ਮੇਰੀ ਖੱਬੀ ਲੱਤ ਜਿਹੜੀ ਏ ਉਹ ਇੱਥੋਂ ਸੁੰਨ ਰਹਿੰਦੀ ਇੰਨੀ, ਇੱਕ ਗਿੱਠ ਪੂਰੀ।
ਸੁੰਨ ਰਹਿੰਦੀ। ਗਿੱਠ ਗਿੱਠ ਪੂਰੀ, ਹਾਂ।
ਹਾਂਜੀ। ਦੂਜੀ ਗੱਲ ਜੀ, ਮੇਰੇ ਸੱਜੇ ਗੋਡੇ 'ਚ ਇਹ ਮੇਰਾ ਗੋਡਾ ਬਿਲਕੁਲ ਸਿੱਧਾ ਨਹੀਂ ਹੁੰਦੀ ਲੱਤ।
ਸਿੱਧੀ ਨਹੀਂ ਹੁੰਦੀ ਲੱਤ।
ਹਾਂਜੀ, ਤੇ ਮੁੜਦੀ ਨਹੀਂ, ਇੱਦਾਂ ਬਿਲਕੁਲ ਨਾਲ ਨਹੀਂ ਲੱਗਦੀ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆਉਂਦਿਆਂ ਨੂੰ?
ਮੈਨੂੰ ਹੋ ਗਏ ਸੱਤ ਤਰੀਕ ਤੋਂ ਮੈਂ ਆਉਂਦਾ ਸੀ ਤੇ ਅੱਜ ਹੋ ਗਈ ਇੱਕੀ ਤਰੀਕ।
ਅੱਜ ਹੋ ਗਈ ਕਿ ਚੌਦਾਂ ਦਿਨ, ਦੋ ਹਫ਼ਤੇ ਹੋ ਗਏ ਆ।
ਹਾਂਜੀ ਹਾਂਜੀ, ਦੋ ਹਫ਼ਤੇ।
ਕੋਈ ਥੋੜਾ ਬਹੁਤਾ ਫਰਕ ਮਹਿਸੂਸ ਹੋਇਆ?
ਵੀ ਉਮੀਦ ਜੀ ਜਾਗੀ ਏ ਮਾੜੀ ਮੋਟੀ।
ਬਣੀ ਹੈ ਉਮੀਦ, ਜਾਗੀ ਹੈ ਤੁਹਾਨੂੰ?
ਜਾਗੀ ਹੈ ਜੀ।
ਜਾਗੀ ਉਮੀਦ ਠੀਕ ਹੋਣ ਦੀ।
ਹਾਂਜੀ। ਉਹ ਬਾਹਲਾ ਨਹੀਂ ਮੈਂ ਕਹਿੰਦਾ, ਕੁਛ ਫਰਕ ਹੈ।
ਹਾਂ, ਕੁਛ ਫਰਕ ਹੈ।
ਹਾਂਜੀ।
ਦਵਾਈਆਂ ਕਿੰਨੇ ਸਾਲ ਖਾਧੀਆਂ?
ਦਵਾਈਆਂ ਦਾ ਜੀ ਸਰਾਣੇ ਪਈਆਂ ਰਹਿੰਦੀਆਂ।
ਪਈਆਂ ਰਹਿੰਦੀਆਂ।
ਹਾਂਜੀ, ਅਜੇ ਵੀ ਵਾਧੂ ਪਈਆਂ।
ਕਿੰਨੇ ਸਾਲ ਖਾਧੀਆਂ ਨੇ ਕਿ ਉਮਰ ਲੰਘਾਤੀ ਇਸੇ 'ਚ?
ਇਸੇ ਕੰਮ ਤੇ ਰਹੇ ਆ ਜੀ ਐਵੇਂ।
ਕੋਈ ਗੱਲ ਨਹੀਂ, ਤੁਸੀਂ ਥੋੜਾ ਬਹੁਤਾ ਫਰਕ ਸ਼ੁਰੂ ਹੋਇਆ ਹੈ, ਤੁਹਾਡੀਆਂ ਸਮੱਸਿਆਵਾਂ ਬਹੁਤ ਪੁਰਾਣੀਆਂ ਨੇ, ਸਮਾਂ ਲੱਗੇਗਾ, ਹੱਲ ਹੋ ਜਾਣਗੇ।
ਹਾਂਜੀ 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 ਹਾਂਜੀ। ਉਮੀਦ ਲੈ ਕੇ ਆਏ ਆ।
ਦੋਸਤੋ, ਇਹ ਤੁਸੀਂ ਵੀਡੀਓ ਦੇਖੀ ਹੈ। ਅਸੀਂ ਡਿਪਰੈਸ਼ਨ, ਨੀਂਦ ਨਾ ਆਉਣਾ, ਦਿਲ ਦੇ ਰੋਗ, ਸਰਵਾਈਕਲ, ਥਾਇਰਾਇਡ, ਸਾਡੇ ਸੈਂਟਰ ਜਾ ਕੇ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਮਿਲ ਸਕਦਾ ਹੈ, ਦਵਾਈਆਂ ਛੁੱਟ ਸਕਦੀਆਂ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਆਉਂਦੀਆਂ ਰਹਿਣ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰੋ, ਜਾਂ ਹੋਰ ਭੈਣ ਭਰਾ ਜਿਹੜੇ ਇਸ ਤਰ੍ਹਾਂ ਦੀ ਸਮੱਸਿਆ ਵਿੱਚ ਨੇ, ਉਹਨਾਂ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।